ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਭਕਨਾ ਤੇ ਅੱਜ ਦਾ ਇੱਕ ਬੜਾ ਸੋਹਣਾ ਤੇ ਬਹੁਤ ਹੀ ਪਿਆਰਾ ਬਲੌਗ ਲੈ ਕੇ ਮੈਂ ਹਾਜ਼ਰ ਹੋ ਚੁੱਕਿਆ। ਤੇ ਇਹ ਬਲੌਗ ਹੈਗਾ ਸਾਡੇ ਉਹਨਾਂ ਵੀਰਾਂ ਵਾਸਤੇ ਜਿਹੜੇ ਕਿ ਬੈਲ ਗੱਡੀਆਂ ਦੇ ਸ਼ੌਕੀਨ ਨੇ, ਤੇ ਬੈਲ ਗੱਡੀਆਂ ਦੇ ਸ਼ੌਕੀਨ ਉਹਨਾਂ ਦੋਸਤਾਂ ਵਾਸਤੇ ਮੈਂ ਸਪੈਸ਼ਲ ਬਲੌਗ ਬਣਾਇਆ, ਕਿਉਂਕਿ ਇੰਡੀਆ ਤੋਂ ਮੈਨੂੰ ਕਈ ਲੋਕਾਂ ਦੇ ਫੋਨ ਆਏ ਕਿ ਕੈਨੇਡਾ ਦੇ ਵਿੱਚ, ਖਾਸ ਕਰਕੇ ਬਰੈਂਪਟਨ ਦੇ ਵਿੱਚ ਇੱਕ ਉਹ ਸ਼ਖਸ ਰਹਿੰਦਾ ਜਿਸ ਸ਼ਖਸ ਨੇ ਬਹੁਤ ਲੰਮੇ ਵਕਤ ਤੋਂ ਅੱਜ ਵੀ ਜਿਹੜਾ ਸਟਿਲ ਉਹ ਬੈਲ ਗੱਡੀਆਂ ਦੀ ਦੌੜਾਂ ਕਰਾਉਂਦਾ ਹੈ। ਤੇ ਖਾਸ ਗੱਲ ਇਹ ਹੈ ਕਿ ਉਹ ਕੈਨੇਡਾ ਤੋਂ ਬੈਠ ਕੇ ਇਹਨਾਂ ਖੇਡਾਂ ਨੂੰ ਕਿਵੇਂ ਕਰਵਾ ਲੈਂਦਾ। ਇਹ ਸਭ ਗੱਲਾਂ ਅੱਜ ਜਾਣਨ ਵਾਸਤੇ ਮੈਂ ਪਹੁੰਚ ਚੁੱਕਿਆ ਤੇ ਇੱਕ ਬੜਾ ਖਾਸ ਤੇ ਬੜਾ ਘੈਂਟ ਤੇ ਬੜਾ ਸੀਰੀਅਸ ਟੌਪਿਕ ਉਹਨਾਂ ਦੇ ਨਾਲ ਆਪਾਂ ਸ਼ੇਅਰ ਕਰਨਾ ਹੈ ਕਿ ਵਾਕਈ ਹੀ NRIs ਨੇ ਜਿਹੜੇ ਕਿ ਉਹ ਇਸ ਖੇਡ ਦੇ ਵਿੱਚ ਅੜਿੰਗਾ ਅੜਾ ਰਹੇ ਨੇ ਜਾਂ ਫਿਰ ਉੱਥੇ ਦੇ ਲੋਕਲ ਲੋਕ ਨੇ ਜਿਹੜੇ ਕਿ ਉਹ ਇਸ ਖੇਡ ਦੇ ਵਿੱਚ ਅੜਿੰਗਾ ਅੜਾ ਰਹੇ ਨੇ। ਆਖਿਰ ਮੁਸ਼ਕਿਲ ਕਿਸ ਪਾਸੇ ਹੈ, ਪ੍ਰੋਬਲਮ ਕਿਸ ਪਾਸੇ ਹੈ? ਕਿਉਂਕਿ ਇਹ ਬੈਲਾਂ ਦੀ ਦੌੜ ਕਰਾਉਣੀ ਅੱਜ ਦੇ ਟਾਈਮ ਦੇ ਵਿੱਚ ਬੜੀ ਔਖੀ ਹੈ, ਬੜੀ ਮਹਿੰਗੀ ਖੇਡ ਆ ਦੋਸਤੋ। ਇਹ ਖੇਡ ਮਹਿੰਗੀ ਕਿਵੇਂ ਹੈ, ਇਹ ਸਭ ਆਪਾਂ ਜਾਣਾਂਗੇ ਉਸ ਸਟਾਰ ਖਿਡਾਰੀ ਤੋਂ ਜਿਹੜਾ ਕਿ ਬਹੁਤ ਦੇਰ ਤੋਂ ਇਸ ਸ਼ੌਕ ਨੂੰ ਪਾਲੀ ਬੈਠਾ ਹੈ, ਬਲਦਾਂ ਦਾ ਸ਼ੌਕੀਨ ਕੁਲਵੀਰ ਮਾਣਕ। ਸੋ ਕੁਲਵੀਰ ਮਾਣਕ ਦੇ ਕੋਲ ਚੱਲਦੇ ਹਾਂ ਤੇ ਆਪਾਂ ਹੁਣ ਉਹਨਾਂ ਦੇ ਘਰ ਦੇ ਬਿਲਕੁਲ ਬਾਹਰ ਖੜੇ ਆ ਤੇ ਆਪਾਂ ਅੰਦਰ ਚੱਲਦੇ ਹਾਂ ਤੇ ਬਾਈ ਜੀ ਨਾਲ ਕਰਦੇ ਹਾਂ ਸਿੱਧੀਆਂ ਸਿੱਧੀਆਂ ਖਰੀਆਂ ਖਰੀਆਂ ਗੱਲਾਂ। ਸੋ ਕੁਲਵੀਰ ਮਾਣਕ ਜੀ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਾਣਕ ਸਾਹਿਬ, ਜਿਵੇਂ ਗੱਲ ਕਰੀਏ ਜੀ ਬੈਲ ਗੱਡੀਆਂ ਦੀ ਦੌੜ ਕਾਫੀ ਚਿਰਾਂ ਤੋਂ ਇੱਕ ਕਹਿੰਦੇ ਜੀ ਸਾਡੀ ਰਿਆਸਤੀ ਤੇ ਇੱਕ ਸਾਡੀ ਪਸ਼ਤੈਨੀ ਖੇਡ ਹੈ ਇਹ।
ਜੀ।
ਇਸ ਖੇਡ ਨੂੰ ਲੈ ਕੇ ਜਿੱਥੇ ਸਾਡੇ ਬਜ਼ੁਰਗਾਂ ਨੇ ਬਹੁਤ ਮਿਹਨਤ ਕੀਤੀ ਇਸ ਖੇਡ ਨੂੰ ਭਜਾਉਣ ਵਾਸਤੇ, ਤੇ ਅੱਜ ਦੇ ਇੱਕ ਆਧੁਨਿਕ ਯੁੱਗ ਦੇ ਵਿੱਚ ਇਸ ਖੇਡ ਨੂੰ ਭਜਾਉਣਾ ਕਿੰਨਾ ਕੁ ਮੁਸ਼ਕਿਲਾਂ ਤੇ ਕਿੰਨੀਆਂ ਕੁ ਔਕੜਾਂ ਜਿਹੜੀਆਂ ਤੁਹਾਨੂੰ ਇਸ ਦੇ ਵਿੱਚ ਹੁਣ ਆਉਣ ਲੱਗ ਪਈਆਂ?
ਬਿਲਕੁਲ ਜੀ, ਬਹੁਤ ਜ਼ਿਆਦਾ ਹਾਰਡ ਹੋ ਚੁੱਕਾ ਜੀ।
ਜੀ।
ਇਹਦੇ ਵਿੱਚ ਸਾਨੂੰ ਜਾਣੀ ਕਿ ਕਹਿ ਲਓ ਇੱਕ ਜਿਹੜਾ ਆਪਣੀ ਸੂਈ ਹੁੰਦੀ ਉਹਦੇ ਨੱਕੇ 'ਚ ਲੰਘਣ ਵਾਲਾ ਕੰਮ ਹੋ ਚੁੱਕਾ ਇਸ ਟਾਈਮ।
ਜੀ।
ਪੰਜਾਬ ਸਰਕਾਰ ਦਾ ਹੀ ਧੰਨਵਾਦ ਕਰਦੇ ਹਾਂ, ਬਹੁਤ ਸਾਡਾ ਸਾਥ ਦੇ ਰਹੀ ਹੈ ਪੰਜਾਬ ਸਰਕਾਰ ਇਸ ਚੀਜ਼ ਨੂੰ ਓਪਨ ਤੌਰ ਤੇ ਮੁੜ ਕੇ ਦੁਬਾਰਾ ਪਿੰਡਾਂ ਦੇ ਵਿੱਚ ਸੁਰਜੀਤ ਕਰਨ ਲਈ ਇਸ ਚੀਜ਼ ਨੂੰ।
ਜੀ। ਜੀ। ਜੀ।
ਪਰ ਆਪਣੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ, ਭਾਈਚਾਰੇ ਦੇ ਵਿੱਚ ਹੁੰਦਾ ਕਿ ਕੋਈ ਨਾ ਕੋਈ ਕਿਤੇ ਘੁੰਡੀ ਫਸਾਉਣ ਵਾਲਾ ਬੰਦਾ ਮਿਲ ਜਾਂਦਾ
ਜੀ ਬਿਲਕੁਲ, ਮੇਰਾ ਸਵਾਲ ਉਸ ਪਾਸੇ ਨੂੰ ਆ ਰਿਹਾ ਸੀ। ਸੋ ਮੈਨੂੰ ਯਾਦ ਹੈ ਕਿ ਕੁਝ ਕੁ ਸਾਲ ਪਹਿਲਾਂ ਤੁਸੀਂ ਇੱਕ ਵੱਡੀ NRI committee ਤਿਆਰ ਕੀਤੀ, ਬਾਹਰ ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ ਤੁਸੀਂ ਆਪਣੇ ਨਾਲ ਜੋੜਿਆ ਕਿ ਇਸ ਬੈਲ ਗੱਡੀ ਦੀ ਖੇਡ ਨੂੰ ਆਪਾਂ ਅੱਗੇ ਲੈ ਕੇ ਜਾਈਏ।
ਜੀ।
ਪਰ ਕਿਤੇ ਨਾ ਕਿਤੇ ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਇਹ ਜਿਹੜੇ NRIs ਜ਼ਿਆਦਾ ਇਕੱਠੇ ਹੋ ਗਏ, ਉਹਦੇ ਕਰਕੇ ਵੀ ਤਾਂ ਨਹੀਂ ਕਿਤੇ ਵੀ ਪੰਜਾਬ ਦੇ ਵਿੱਚ ਇਹ ਖੇਡ ਭੱਜਦੀ ਨਹੀਂ, ਹੁਣ ਬੜੀ ਔਖੀ ਹੋ ਗਈ ਭਜਾਉਣੀ।
ਨਹੀਂ, NRI ਜਿਹੜੇ ਆ ਜੀ ਕਿ ਕੋਈ ਪ੍ਰੋਬਲਮ ਨਹੀਂ, ਕੋਈ ਟਰਬਲ ਨਹੀਂ ਕਰਦੇ ਸਾਰੇ।
ਜੀ।
NRI ਦਿਲੋਂ ਪਿਆਰ ਕਰਦੇ ਇਸ ਗੇਮ ਨੂੰ।
ਜੀ।
ਹਰ ਇੱਕ ਬੰਦਾ ਹਾਰਡ ਵਰਕ ਕਰਕੇ ਨਾ ਕੰਟਰੀਆਂ ਦੇ ਵਿੱਚ ਸਪੈਸ਼ਲ ਉਹਨਾਂ ਆਪਣਾ ਅਮਾਉਂਟ ਵੱਖਰਾ ਸੇਵ ਕਰਦਾ ਕਿ ਆਹ ਅਮਾਉਂਟ ਮੇਰਾ ਆ, ਇਹ ਇੰਡੀਆ ਪੰਜਾਬ ਆਪਣੇ ਜਿਹੜੇ ਉੱਥੇ ਆਪਣੇ ਬਲਦਾਂ ਦੀ ਟੇਕ ਕੇਅਰ ਕਰਦੇ ਆ ਉਹਨਾਂ ਲਈ ਸਪੈਂਡ ਕਰਦੇ ਆ।
ਜੀ। ਜੀ। ਜੀ।
ਯਾਨੀ ਕਿ ਥੋੜ੍ਹੀਆਂ ਪ੍ਰੋਬਲਮਾਂ ਪਹਿਲਾਂ ਸਾਨੂੰ ਸਰਕਾਰੀ ਤੌਰ ਤੇ ਸੀਗੀਆਂ, ਉਸ ਤੋਂ ਬਾਅਦ ਚਲੋ ਸੁਪਰੀਮ ਕੋਰਟ ਨੇ ਆਪਣੇ ਰਾਜਾਂ ਨੂੰ, ਸਟੇਟਾਂ ਨੂੰ ਅਧਿਕਾਰ ਦੇ ਦਿੱਤੇ ਕਿ ਜੋ ਵੀ ਮੌਕੇ ਦੀ ਸਰਕਾਰ ਕਰਨਾ ਚਾਹੁੰਦੀ ਆ ਕਰ ਸਕਦੀ।
ਜੀ ਜੀ। ਮਾਣਕ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ NRIs ਦਾ ਜਿੰਨੇ ਵੀ ਹੈ ਉਹ ਤਾਂ ਚਾਹੁੰਦੇ ਆ ਵੀ ਇਹ ਖੇਡ ਭੱਜੇ, ਲੇਕਿਨ ਕੁਝ ਕੁ ਲੋਕ ਨੇ ਜਿਹੜੇ ਕਿ ਇਸ ਖੇਡ ਨੂੰ ਭੱਜਣ ਦੇ ਵਿੱਚ ਰੁਕਾਵਟਾਂ ਪੈਦਾ ਕਰ ਰਹੇ ਨੇ ਕਿ ਇਹ ਖੇਡ ਕਿਸੇ ਨਾ ਕਿਸੇ ਹੀਲੇ ਵਸੀਲੇ ਰੋਕੀ ਜਾਵੇ।
ਜੀ ਜੀ।
ਇਸ ਤਰ੍ਹਾਂ ਕੀ ਮਕਸਦ ਹੋ ਸਕਦਾ ਹੈ?
ਉਹ ਮਕਸਦ ਆ ਜੀ ਉਹਨਾਂ ਦਾ। ਮਕਸਦ ਦੇਖੋ, ਕੋਈ ਨਹੀਂ ਚਾਹੁੰਦਾ ਹੁੰਦਾ ਕਿ ਮੇਰੇ ਤੋਂ ਪੁੱਛੇ ਬਿਨਾਂ ਕੋਈ ਕੰਮ ਹੋਵੇ।
ਜੀ
ਉਹਨਾਂ ਨੂੰ ਅਸੀਂ ਜਾਵਾਂਗੇ, NRI ਪੁੱਛਾਂਗੇ ਜਾ ਕੇ ਵੀ ਦੱਸੋ ਤੁਸੀਂ ਸਾਡੇ ਮੂਹਰੇ ਲੱਗੇ ਹੋਏ ਬੰਦੇ ਆ, ਸਾਨੂੰ ਦੱਸੋ ਕੀ ਪ੍ਰੋਬਲਮ ਆ।
ਜੀ ਜੀ ਜੀ
ਉਹ ਜਿਹੜੀ ਗੱਲ ਸਰਕਾਰ ਦੇ ਨਾਲ NRIਆਂ ਨੂੰ ਮੇਲ ਨਹੀਂ ਹੋਣ ਦਿੰਦੇ।
ਜੀ
ਗੱਬੇ ਲੰਬੜਦਾਰ ਕਹਿ ਲਓ ਉਹਨਾਂ ਨੂੰ, ਝੋਲੀ ਚੱਕ ਕਹਿ ਲਓ, ਹਨਾ, ਬ੍ਰੋਕਰ ਲਾਈਕ ਜਿੱਦਾਂ ਤੁਸੀਂ ਆਪਾਂ ਇੱਥੇ ਟਰੱਕਿੰਗ ਦੇ ਵਿੱਚ ਬ੍ਰੋਕਰ ਬੈਠੇ ਆ, ਰਾਈਟ, ਉਹ ਬ੍ਰੋਕਰ ਦਾ ਕੰਮ ਕਰ ਰਹੇ ਆ, ਸਾਡੀ ਖੇਡ ਨੂੰ ਪਿੱਛੇ ਧੱਕ ਰਹੇ ਆ ਆਪਣਾ ਤੋਰੀ ਫੁਲਕਾ ਸੇਕਣ ਦੇ ਮਾਰੇ।
ਜੀ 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 ਬ੍ਰੋਕਰੇਜ ਕਹਿ ਰਹੀ ਹੈ ਜਿਹੜੇ ਕਿ। ਹਾਂਜੀ ਹਾਂਜੀ ਜੀ। ਪਰ ਉੱਥੇ ਹੀ ਮਾਣਕ ਸਾਹਿਬ, ਜਿੱਥੇ ਹੁਣ ਮੈਂ ਵੀ ਇਹਨਾਂ ਗਰੁੱਪਾਂ ਦੇ ਵਿੱਚ ਕਾਫੀ ਦੇ ਵਿੱਚ ਜੁਆਇਨ ਕੀਤਾ ਹੋਇਆ, ਹੁਣ ਖਾਸ ਕਰਕੇ WhatsApp ਦੇ ਉੱਪਰ ਕਾਫੀ ਇੱਦਾਂ ਦੇ ਗਰੁੱਪ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਪਿਛਲੇ ਦਿਨੀ ਮੈਂ ਕੁਝ ਕੁ ਖਬਰਾਂ ਇੱਦਾਂ ਦੀਆਂ ਸੁਣਨ ਨੂੰ ਮਿਲੀਆਂ ਸੀ ਮੈਨੂੰ ਕਿ ਕੁਝ ਕੁ ਲੋਕਾਂ ਨੇ ਜਿਹੜੀਆਂ ਸ਼ਿਕਾਇਤਾਂ ਕਰਨੀਆਂ, ਕਿਸੇ ਖੇਡ ਦੀ ਸ਼ਿਕਾਇਤ ਕਰਨੀ, ਉਸ ਤੋਂ ਬਾਅਦ ਇੱਕ ਵੀਡੀਓ ਤੇ ਇੱਕ ਆਡੀਓ, ਮਾਫ ਕਰਨਾ, ਜਾਰੀ ਕੀਤੀ ਗਈ ਸੀ ਕਿ ਅਸੀਂ ਉਹ ਬੰਦਾ ਫੜ ਲਿੱਤਾ ਜੀ, ਉਹਦੀ ਤਸਵੀਰ ਵੀ ਜਾਰੀ ਕਰ ਦਿੱਤੀ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਕੀ ਕੁਝ ਹੋਇਆ ਸੀ ਸਾਰਾ? ਇਹਦੇ ਬਾਅਦ ਕਾਫੀ ਜਿਹੜਾ ਉਛਾਲ ਦੇਖਣ ਨੂੰ ਮਿਲਿਆ ਇਸ ਖੇਡ ਦੇ ਅੰਦਰ।
ਤੁਸੀਂ ਉਹ ਕੁਐਸਚਨ ਜਿਹੜਾ ਕੀਤਾ, ਇਹਦਾ ਮੈਂ ਕੋਈ ਕਲੀਅਰ ਤੁਹਾਨੂੰ ਹਜੇ ਆਨਸਰ ਨਹੀਂ ਦੇਣਾ ਚਾਹੁੰਦਾ, ਕਿਉਂਕਿ ਮੈਂ ਕਿਸੇ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦਾ ਜਿੰਨਾ ਚਿਰ ਆਪਣੇ ਕੋਲ ਪ੍ਰੂਫ ਨਹੀਂ।
ਹਾਂਜੀ ਜੀ ਜੀ ਜੀ
ਜਿਹੜੇ ਮੈਂ ਬੰਦਿਆਂ ਦੇ ਨਾਂ ਨਹੀਂ ਜ਼ਿਕਰ ਕੀਤੇ ਹਜੇ ਤੁਹਾਡੇ ਕੋਲ, ਲੋਕਾਂ ਸਾਹਮਣੇ ਕਰ ਨਹੀਂ ਰਿਹਾ, ਪਰ ਸਟਿਲ ਮੇਰੇ ਕੋਲ ਤੁਸੀਂ ਦੇਖ ਰਹੇ ਆ ਪੇਪਰ ਆ ਗਏ ਆ।
ਜੀ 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 ਹਾਂਜੀ।
ਇਹਨਾਂ ਪੇਪਰਾਂ ਦੇ ਵਿੱਚ ਸਾਰੀ ਡਿਟੇਲ ਆ। ਮੈਂ ਸਮਾਂ ਆਉਣ ਤੇ ਆਪਣੇ ਭਾਈਚਾਰੇ ਦੇ ਮੋਹਰੇ ਰੱਖੂੰਗਾ ਕਿ ਆਹ ਗਦਾਰ ਸੀਗੇ, ਇਹ ਆਪਾਂ ਨੂੰ ਬੋਦਰ ਕਰ ਰਹੇ ਸੀ
ਮਤਲਬ ਕਿ ਪ੍ਰੂਫ ਲੈ ਕੇ ਤੁਸੀਂ ਪ੍ਰੋਪਰ ਹਰੇਕ ਚੀਜ਼ ਦੇ ਉੱਪਰ ਵਰਕਆਊਟ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਜਿਹੜਾ ਕਿ ਪਬਲਿਸ਼ ਕਰੋਗੇ ਇਸ ਚੀਜ਼ ਨੂੰ।
ਜੀ। ਉਸ ਤੋਂ ਬਾਅਦ ਆਪਾਂ ਪਹਿਲਾਂ ਕੋਈ ਫੇਕ ਨਿਊਜ਼ ਨਹੀਂ ਪਾਉਣੀ, ਕੋਈ ਆਪਾਂ ਇਹ ਨਹੀਂ ਚਾਹੁੰਦੇ ਕਿ ਅਸੀਂ ਕੋਈ ਗਲਤ ਕਿਸੇ ਦਾ ਨਾਂ ਲੈ ਦਈਏ, ਅਸੀਂ ਖੁਦ ਟਰਬਲ 'ਚ ਆ ਜਾਈਏ।
ਜੀ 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 ਜੀ
ਅਸੀਂ ਕਿਸੇ ਤਰ੍ਹਾਂ ਦੀ ਟਰਬਲ ਕ੍ਰੀਏਟ ਨਹੀਂ ਕਰਨੀ ਚਾਹੁੰਦੇ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ, MP savanna ਦਾ, MLA ਸਾਹਿਬ ਦਾ, ਜਿੰਨੇ ਵੀ ਉੱਥੇ ਲੋਕਲ ਲੀਡਰ ਆ ਪੰਜਾਬ ਦੇ ਵਿੱਚ, ਸਾਡਾ ਬਹੁਤ ਵੱਡੇ ਤੌਰ ਤੇ ਸਾਥ ਦੇ ਰਹੇ ਆ।
ਜੀ ਹਾਂਜੀ
ਤੇ ਸਾਡਾ ਹੋਪਫੁਲੀ ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੇ ਹੋਰ ਮਹੀਨਾ ਲੱਗ ਜਾਊਗਾ, ਉਹ ਤੋਂ ਬਾਅਦ ਆਪਾਂ ਪੂਰਾ ਆਪਣੇ ਜਿਹੜੀਆਂ ਪੰਜਾਬ ਦੀਆਂ ਖੇਡਾਂ ਪਿੰਡਾਂ ਦੇ ਵਿੱਚ ਸੁਰਜੀਤ ਹੋਣਗੀਆਂ, ਇਹ ਕੈਪਟਨ ਸਰਕਾਰ ਦਾ ਵਾਅਦਾ ਹੈ ਜੀ।
ਜੀ ਜੀ। ਪਰ ਉੱਥੇ ਮਾਣਕ ਸਾਹਿਬ, ਮੈਂ ਵੀਡੀਓ ਦੇਖੀ ਸੀ ਕਿ ਰਵਨੀਤ ਬਿੱਟੂ ਜਿਹੜੇ ਕਿ MP ਨੇ ਖਾਸ ਕਰਕੇ ਲੁਧਿਆਣੇ ਤੋਂ, ਉਹਨਾਂ ਦੇ ਕੋਲ ਸਾਰੇ ਬੈਲ ਦੌੜਾ ਗਏ ਸੀ ਇਕੱਠੇ ਹੋ ਕੇ।
ਜੀ ਜੀ ਜੀ। ਬਿਲਕੁਲ ਜੀ, ਗਏ ਸੀਗੇ ਜੀ।
ਉਹਨਾਂ ਨੇ ਇੱਕ ਭਰੋਸਾ ਵੀ ਦਿੱਤਾ ਸੀ ਕਿ ਅਸੀਂ ਇਸ ਦੇ ਉੱਪਰ ਵਾਅਦਾ ਨਹੀਂ, ਅਸੀਂ ਕੰਮ ਕਰਾਂਗੇ। ਤੇ ਕਿੰਨਾ ਕੁਛ ਕੁ ਹੁਣ ਕੀ ਤਾਜ਼ਾ ਅਪਡੇਟਸ ਤੁਹਾਡੇ ਕੋਲ ਹੈਗੇ ਵੀ ਉਸ ਦੇ ਉੱਪਰ ਕਿੰਨਾ ਕੁ ਵਰਕਆਊਟ ਕੀਤਾ ਜਾ ਰਿਹਾ, ਜਾਂ ਫਿਰ ਉਹ ਇੱਕ ਗੱਲ ਹੀ ਰਹਿ ਗਈ ਬਣ ਕੇ ਬਸ?
ਜੀ। ਨਹੀਂ, ਗੱਲ ਨਹੀਂ ਜੀ, ਐਮਪੀ ਸਾਹਿਬ ਨੇ ਜੋ ਕਿਹਾ ਉਹ ਕਰ ਰਹੇ ਆ।
ਜੀ।
ਉਹ ਸਾਨੂੰ ਉਹਨੇ ਇੱਕ ਰਾਹ ਦੇ ਦਿੱਤਾ ਕਿ ਆਹ ਜਿਹੜਾ ਰਾਹ ਆ ਤੁਹਾਡੀ ਮੰਜ਼ਿਲ ਤੇ ਜਾ ਰਿਹਾ।
ਜੀ।
ਉਹ ਹੁਣ ਦੇਖਦੇ ਆ ਅਸੀਂ ਕਿੰਨੇ ਚਿਰ 'ਚ ਉਹ ਰਾਹ ਨੂੰ ਤੈਅ ਕਰ ਰਹੇ ਆ।
ਜੀ।
ਐਮਪੀ ਸਾਹਿਬ ਤੇ ਅਸੀਂ ਪ੍ਰੈਸ਼ਰ ਪਾ ਰਹੇ ਆ, ਸਾਡਾ ਕੰਮ ਕਰਾਓ।
ਜੀ।
ਕੁਛ ਕੁ ਲੋਕ ਉਹਨਾਂ ਤੇ ਪ੍ਰੈਸ਼ਰ ਪਾ ਰਹੇ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ।
ਜੀ। ਜੀ।
ਇਸ ਕਰਕੇ ਚਲੋ ਸਮਾਂ ਲੱਗੂਗਾ, ਦੇਰ ਆਵਾਂਗੇ, ਦਰੁਸਤ ਆਵਾਂਗੇ, ਆਪਣੇ ਖੇਡ ਨੂੰ ਜੀਂਦਾ ਰੱਖਾਂਗੇ।
ਪਰ
ਇਹ ਮੈਂ ਨਹੀਂ ਬੋਲ ਰਿਹਾ, ਇਹ ਨਾਰਥ ਅਮਰੀਕਾ ਦੇ ਵਿੱਚ ਜਿੰਨੇ ਬਾਹਰ ਬੈਠੇ ਬਲਦਾਂ ਵਾਲੇ ਵੀਰ ਆ, ਇਹ ਉਹਨਾਂ ਦੀ ਆਵਾਜ਼ ਆ, ਉਹਨਾਂ ਕਰਕੇ ਮੈਂ ਬੋਲ ਰਿਹਾ।
ਜੀ ਜੀ। ਨਹੀਂ ਬਿਲਕੁਲ, ਜਿਵੇਂ ਮਾਨਕ ਸਾਹਿਬ ਹੁਣ ਰਵਨੀਤ ਬਿੱਟੂ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਵੀ ਇਸ ਗੱਲ ਦੇ ਉੱਪਰ ਵੱਡਾ ਦਾਅਵਾ ਉਦੋਂ ਠੋਕ ਦਿੱਤਾ ਕਿ ਅਸੀਂ ਇਸ ਦੇ ਉੱਪਰ ਕੰਮ ਕਰਾਂਗੇ।
ਜੀ।
ਪਰ ਉੱਥੇ ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਨੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ ਲੈ ਕੇ ਵੀ ਇੱਕ ਵੱਡਾ ਬਿਆਨ ਜਾਰੀ ਕੀਤਾ ਸੀ ਕਿ ਸਾਡੀ ਇਹ ਖੇਡ ਸੁਰਜੀਤ ਹੋਣੀ ਚਾਹੀਦੀ ਹੈ। ਉਹ ਵੀ ਇੱਕ ਚੁਣਾਵੀ ਸਟੰਟ ਜਿਹਾ ਹੀ ਲੱਗਿਆ ਸੀ ਮੈਨੂੰ ਕਿ ਸ਼ਾਇਦ ਉਸ ਤਰ੍ਹਾਂ ਦਾ ਹੀ ਸਟੰਟ ਨਾ ਇਹ ਰਵਨੀਤ ਬਿੱਟੂ ਵੱਲੋਂ ਵੀ ਕੀਤਾ ਗਿਆ ਹੋਵੇ, ਕਿਉਂਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ 'ਚ ਕਾਫੀ ਚੇਂਜ ਓਵਰ ਦੇਖਣ ਨੂੰ ਮਿਲ ਰਹੇ ਆ।
ਦੇਖੋ, ਆਪਾਂ ਕਿਸੇ ਦਾ ਮਨ ਨਹੀਂ ਪੜ੍ਹ ਸਕਦੇ।
ਜੀ।
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ, ਸਾਨੂੰ ਉਹਨਾਂ ਤੇ ਭਰੋਸਾ ਕਰਨਾ ਪਊਗਾ।
ਜੀ।
ਅਸੀਂ ਉਹ ਉਹਨਾਂ ਦੀ ਮਰਜ਼ੀ ਆ, ਉਹਨੇ ਸਟੰਟ ਕਰਨਾ ਪਬਲਿਕ ਦੇ ਨਾਲ ਜਾਂ ਕੀ ਕਰਨਾ, ਕਿਉਂ ਇਲੈਕਸ਼ਨ ਤਾਂ ਹਰ 5 ਸਾਲ ਬਾਅਦ ਆਉਂਦੀ ਆ।
ਜੀ। ਜੀ ਬਿਲਕੁਲ।
ਹੁਣ ਕਮਿੰਗ ਸੂਨ ਦਾਖਾ ਏਰੀਆ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਆ।
ਜੀ ਬਿਲਕੁਲ।
ਉਹ ਏਰੀਆ ਪੂਰਾ ਬਲਦਾਂ ਵਾਲਿਆਂ ਦਾ ਗਚਾ ਗਚ ਭਰਿਆ ਹੋਇਆ ਆ।
ਬਿਲਕੁਲ ਜੀ ਬਿਲਕੁਲ।
ਉਸ ਉੱਥੇ ਜਿਹੜਾ ਵੀ ਸਾਥ ਦਊਗਾ ਉਸ ਹੀ ਪਾਰਟੀ ਦਾ ਐਮਐਲਏ ਜਿੱਤੂਗਾ ਜੀ।
ਜੀ। ਜੀ।
ਇਹ ਆਲਰੇਡੀ ਅਸੀਂ ਬਲਦਾਂ ਵਾਲਿਆਂ ਨੇ ਡਿਕਲੇਅਰ ਕਰ ਦਿੱਤਾ ਆ।
ਜੀ।
ਅਸੀਂ ਜਿਹੜਾ ਵੀ ਸਾਡੀ ਖੇਡ ਦਾ ਸਾਡਾ ਸਹਿਯੋਗ ਦਊਗਾ, ਅਸੀਂ ਰੱਜ ਕੇ ਦਿਲੋਂ, ਮਨੋਂ, ਧਨੋਂ, ਹਰ ਪਾਸਿਓਂ ਉਸ ਪਾਰਟੀ ਨੂੰ ਸਪੋਰਟ ਕਰਨ ਨੂੰ ਰੈਡੀ ਆ।
ਬਿਲਕੁਲ ਮਾਨਕ ਸਾਹਿਬ, ਉੱਥੇ ਇੱਕ ਸਵਾਲ ਹੋਰ ਜਿਹੜਾ ਮੇਰੇ ਕਿ ਜਿਵੇਂ ਹੁਣ NRIs ਇੱਥੋਂ ਬਹਿ ਕੇ ਖੇਡਾਂ ਨੂੰ ਰਨ ਕਰਦੇ ਨੇ ਤੇ ਉਹ ਕੁਝ ਕੁ ਲੋਕ, ਜਿਵੇਂ ਤੁਸੀਂ ਪਹਿਲਾਂ ਦੱਸ ਹਟੇ ਆ ਕਿ ਕੁਝ ਕੁ ਲੋਕ ਨਹੀਂ ਚਾਹੁੰਦੇ ਕਿ ਖੇਡ ਨੂੰ ਨਾ ਚੱਲਣ ਦਿੱਤਾ ਜਾਵੇ, ਉਹਦੀ ਸ਼ਿਕਾਇਤਾਂ ਜਿਹੜੀਆਂ ਕਰ ਰਹੇ ਨੇ, ਕੀ ਇਸ ਦੇ ਉੱਪਰ ਸੰਪੂਰਨ ਤੌਰ ਤੇ ਠੱਲ ਕਿਵੇਂ ਪੈ ਸਕਦੀ ਹੈ, ਕਿਵੇਂ ਇਸ ਨੂੰ ਪ੍ਰੋਪਰ ਰੋਕਿਆ ਜਾ ਸਕਦਾ, ਇਹਦੇ ਕੋਈ ਸੋਲੂਸ਼ਨ, ਇਹਦੇ ਬਾਰੇ ਕੁਝ ਤੁਸੀਂ ਕੀਤਾ ਹੋਵੇ ਰੈਡੀ ਤੁਹਾਡੀ ਟੀਮ ਨੇ?
ਜੀ। ਬਹੁਤ ਜਲਦੀ ਪੱਕੇ ਤੌਰ ਤੇ ਅਸੀਂ ਲੈ ਕੇ ਆ ਰਹੇ ਹਾਂ ਇਹਦਾ ਹੱਲ।
ਜੀ।
ਜਿਹੜੇ ਇਹ ਖੇਡਾਂ ਖੇਡ ਰਹੇ ਆ, ਬਹੁਤ ਜਲਦੀ ਉਹਨਾਂ ਦੇ ਉੱਤੇ ਇੱਕ ਸ਼ਿਕੰਜਾ ਲੱਗ ਜਾਊਗਾ।
ਜੀ। ਜੀ। ਜੀ।
ਉਸ ਤੋਂ ਬਾਅਦ ਉਹ ਕੁਝ ਨਹੀਂ ਕਰ ਸਕਦੇ। ਜਾਂ ਸਾਨੂੰ ਸਾਡੀ ਸਰਕਾਰ, ਸਾਡਾ ਸਟੇਟ ਸਾਨੂੰ ਅਧਿਕਾਰ ਦੇ ਰਹੀ ਆ ਵੀ ਤੁਸੀਂ ਇਹ ਕੰਮ ਕਰੋ, ਤੇ ਸਾਨੂੰ ਕੋਈ ਉਹਦੇ ਤੋਂ ਰੋਕ ਨਹੀਂ ਸਕਦਾ।
ਜੀ। ਜੀ।
ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ।
ਜੀ।
ਜਿੰਨੀ ਸਰਕਾਰ ਸਾਨੂੰ ਪਰਮਿਸ਼ਨ ਦਊਗੀ ਉਨਾ ਹੀ ਕੰਮ ਕਰਾਂਗੇ।
ਜੀ।
ਇਹੋ ਜਿਹਾ ਝੋਲੀ ਚੱਕਾਂ ਨੂੰ ਨੱਥ ਬਹੁਤ ਜਲਦੀ ਪਾਵਾਂਗੇ।
ਜੀ ਬਿਲਕੁਲ। ਮਾਨਕ ਸਾਹਿਬ, ਉੱਥੇ ਹੀ ਜਿੱਥੇ ਹੁਣ ਆਪਾਂ ਖੇਡ ਨੂੰ ਲੈ ਕੇ ਗੱਲ ਕੀਤੀ, ਉੱਥੇ ਹੀ ਆਪਾਂ ਜਿਵੇਂ ਪਤਾ ਹੀ ਹੈ ਕਿ ਇਹ ਬੈਲ ਦੌੜਾਕ ਜਿਹੜੇ ਨੇ, ਇਹ ਖੇਡਾਂ ਨੇ, ਇਹ ਬੜੀਆਂ ਇੱਕ ਹੁਣ ਬਹੁਤ ਅਮੀਰ ਹੋ ਚੁੱਕੀਆਂ, ਕਹਿ ਲਈਏ ਕਿ ਖਰਚਾ ਬੜਾ ਕਰਨਾ ਪੈਂਦਾ ਤੇ ਇੱਕ ਜਿਵੇਂ ਬਲਦਾਂ ਦੀ ਗੱਲ ਕਰੀਏ, ਕਾਫੀ ਬਲਦ ਅੱਜ ਕੱਲ੍ਹ ਦੇ ਹਿਸਾਬ ਨਾਲ ਕਿੰਨੇ ਕੁ ਬਲਦ ਦੀ ਕਾਸਟ ਪੈ ਜਾਂਦੀ ਹੈ ਜੀ?
ਬਿਲਕੁਲ ਜੀ।
ਕੋਈ ਬਲਦ ਆਪਾਂ ਕੋਈ ਅੱਜ ਕੱਲ੍ਹ ਬਾਏ ਕਰਦੇ ਹਾਂ, ਖਰੀਦਦੇ ਹਾਂ, ਉਹਦੇ ਬਾਰੇ ਵੀ ਜ਼ਰੂਰ ਸਾਨੂੰ ਦੱਸੋ ਵੀ ਕਿਹੜੀ ਕਿਵੇਂ ਇਸ ਨੂੰ ਸਰਵਾਈਵ ਕੀਤਾ ਜਾ ਰਿਹਾ ਹੁਣ ਸਾਰਿਆਂ ਨੂੰ।
ਬਹੁਤ ਹਾਰਡ ਆ ਜੀ, ਇਹ ਕੋਈ ਸੌਖਾ ਨਹੀਂ ਹੈਗਾ ਕੰਮ ਕਿ ਜਿੱਦਾਂ ਲੋਕ ਕਹਿੰਦੇ ਆ ਵੀ ਬਲਦਾਂ ਦੇ ਆਹ ਕੁਛ ਹੋ ਰਿਹਾ ਨਾ।
ਜੀ।
ਜਿਹੜੇ ਬਲਦ ਆ ਅੱਜ ਕੱਲ੍ਹ, ਜਿਹੜੇ NRI ਪਾਲ ਰਹੇ ਆ, ਸਾਂਭ ਰਹੇ ਆ, ਲਾਈਕ ਆਪਣੇ ਬੱਚਿਆਂ ਨਾਲੋਂ ਵੱਧ।
ਜੀ। ਜੀ। ਜੀ ਬਿਲਕੁਲ।
ਇੱਕ ਬਲਦ ਨੂੰ ਤਿਆਰ ਕਰਨਾ ਹੋਵੇ ਘਰੇ ਰੱਖ ਕੇ ਤੁਸੀਂ ਪਾਲ ਕੇ, ਉਹ 5 ਸਾਲ ਦੇ ਵਿੱਚ ਰੈਡੀ ਹੁੰਦਾ ਜੀ।
ਹਾਂਜੀ। ਜੀ। ਜੀ।
ਉਹਨੂੰ ਰੈਡੀ ਕਰਨ ਲਈ ਜੀ ਤੁਹਾਡਾ 5 ਤੋਂ 7 ਲੱਖ ਰੁਪਏ ਦਾ ਖਰਚਾ ਆ।
ਜੀ।
ਜਿਹੜਾ ਬੰਦਾ ਜੀ ਇੱਕ ਜਾਨਵਰ ਤੇ ਇੰਨੇ ਪੈਸੇ ਲਾ ਕੇ ਰੈਡੀ ਕਰ ਰਿਹਾ, ਤੁਸੀਂ ਆਪ ਦੱਸੋ ਕਿ ਉਹ ਉੱਤੇ ਅਤਿਆਚਾਰ ਕਰ ਸਕਦਾ?
ਜੀ। ਜੀ ਬਿਲਕੁਲ, ਇਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ।
ਜਿਹੜੇ ਬੰਦੇ ਸਾਂਭਦੇ ਆ ਜੀ, ਆਪਣੇ ਕੱਪੜੇ ਗੰਦੇ ਹੁੰਦੇ ਆ, ਪੈਰਾਂ 'ਚ ਜੁੱਤੀ ਨਹੀਂ ਹੁੰਦੀ।
ਜੀ। ਹਾਂਜੀ ਹਾਂਜੀ। ਜੀ।
ਬਲਦਾਂ ਦੇ ਤੁਸੀਂ ਵੀ ਜਾਂਦੇ ਆ, ਦੇਖ ਕੇ ਜਾ ਕੇ ਆਏ ਆ, ਜਿੱਥੇ ਬੱਝੇ ਹੁੰਦੇ ਆ, ਉਹੋ ਜਿਹਾ ਰੇਤਾ ਲੋਕਾਂ ਨੂੰ ਘਰਾਂ 'ਚ ਕੰਧਾਂ ਬਣਾਉਣ ਨੂੰ ਨਹੀਂ ਮਿਲ ਰਿਹਾ ਜਿਹੜਾ ਉਹਨਾਂ ਦੇ ਥੱਲੇ ਆ।
ਬਿਲਕੁਲ। ਜੀ ਬਿਲਕੁਲ ਜੀ। ਹਾਂਜੀ। ਜੀ ਬਿਲਕੁਲ। ਬਿਲਕੁਲ ਜੀ, ਇਹ ਗੱਲ 'ਚ ਕੋਈ ਸ਼ੱਕ ਨਹੀਂ।
ਉਹ ਗੋਹਾ ਕਰਦੇ ਆ, ਪਿਸ਼ਾਬ ਕਰਦੇ ਆ, ਰਾਈਟ ਵੇ ਉਹਨੂੰ ਸੁੱਕਾ ਕਰਕੇ ਥਾਂ ਰੱਖਦੇ ਆ ਕਿ ਇਹ ਗਿੱਲਾ ਨਾ ਹੋਵੇ, ਇਹ ਲਿਬੜ ਨਾ ਜਾਵੇ।
ਜੀ।
ਤੇ ਜਿਹੜਾ ਜਾਣੀ ਕਿ ਇਸ ਟਾਈਮ ਦੇ ਵਿੱਚ ਜੀ ਬਲਦ ਭਜਾਉਣੇ ਬਹੁਤ ਹਾਰਡ ਆ।
ਜੀ।
ਤੁਸੀਂ ਇਹ ਕਹਿ ਲਓ, ਜਿਹੋ ਜਿਹਾ ਆਪਣੇ ਬੱਚੇ ਪਾਲ ਲਏ ਘਰ ਦੇ ਵਿੱਚ, ਇਹੋ ਜਿਹੇ ਬਲਦ ਪਾਲ ਕੇ ਭਜਾ ਲਏ।
ਜੀ। ਜੀ ਬਿਲਕੁਲ, ਉਹੀ ਹੈ ਮਾਨਕ ਸਾਹਿਬ, ਇੱਕ ਸਵਾਲ ਜਿਹੜਾ ਕਿ ਹਮੇਸ਼ਾ ਇੱਕ ਚੀਜ਼ ਦਾ ਜਿਹੜਾ ਕਿ ਹਮੇਸ਼ਾ ਹੀ ਖੜਾ ਰਹਿੰਦਾ ਹੈ ਕਿ ਜਦੋਂ ਸਾਡੇ ਬਜ਼ੁਰਗ ਇਸ ਖੇਡ ਨੂੰ ਭਜਾਉਂਦੇ ਸੀ, ਉਦੋਂ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਸੀ ਹੁੰਦੀ। ਅੱਜ ਕੱਲ੍ਹ ਜਿਵੇਂ ਕਬੱਡੀ ਦੀ ਗੱਲ ਕਰੀਏ, ਖੇਡ ਦੇ ਵਿੱਚ ਕਹਿੰਦੇ ਜੀ ਕੁਝ ਕੁ ਨਸ਼ਿਆਂ ਦਾ ਜਿਹੜਾ ਪ੍ਰਕੋਪ ਵੱਧਦਾ ਚਲਿਆ ਜਾ ਰਿਹਾ। ਇਸ ਤਰ੍ਹਾਂ ਹੀ ਇਸ ਖੇਡ ਦੇ ਵਿੱਚ ਵੀ ਕੁਛ ਨਾ ਕੁਛ ਇਸ ਤਰ੍ਹਾਂ ਦੇ ਦਾਗ ਲਗਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਕੁ ਲੋਕਾਂ ਵੱਲੋਂ, ਕਿ ਇਹ ਵਾਕਈ ਉਹਨਾਂ ਦੇ ਉਹ ਦਾਗ ਜਿਹੜੇ ਉਹ ਲਾਉਣ ਦੀ ਕੋਸ਼ਿਸ਼ ਕਰ ਰਹੇ, ਉਹ ਰਾਈਟ ਨੇ?
ਜੀ। ਨਹੀਂ, ਉਹ ਜਿਹੜੇ ਦਾਗ ਲਾ ਰਹੇ ਆ ਜੀ, ਬਿਲਕੁਲ ਗਲਤ ਦਾਗ ਲੱਗ ਰਿਹਾ।
ਜੀ। ਜੀ।
ਦੇਖੋ, ਨਸ਼ਾ ਹਰ ਇੱਕ ਚੀਜ਼ ਨੂੰ ਆਪਾਂ ਨਸ਼ਾ ਗਿਣ ਦਿੰਦੇ ਆ।
ਜੀ ਬਿਲਕੁਲ।
ਤੁਸੀਂ ਗਲਾਸ ਦੇ ਵਿੱਚ ਪਾ ਕੇ ਚਾਹ ਪੀ ਲਓ, ਕਿਸੇ ਨੂੰ ਨਹੀਂ ਦੀਂਹਦਾ, ਕਿਸੇ ਇੱਥੇ ਬੋਤਲ ਪਈ ਹੋਊਗੀ, ਦੇਖਣ ਵਾਲੇ ਨੇ ਕਹਿਣਾ ਕਿ ਪਰਮਜੀਤ ਸ਼ਰਾਬ ਪੀ ਰਿਹਾ।
ਜੀ। ਜੀ। ਜੀ ਬਿਲਕੁਲ।
ਕੋਈ ਇਹ ਤਾਂ ਨਹੀਂ ਦੇਖ ਰਿਹਾ ਉਹਦੇ ਵਿੱਚ ਕੀ ਹੈਗਾ।
ਜੀ ਬਿਲਕੁਲ।
ਬਲਦ ਭਜਾਉਂਦੇ ਆ ਆਪਾਂ ਡਾਕਟਰਾਂ ਪਿੰਡਾਂ 'ਚ, ਆਪਾਂ ਪੇਂਡੂ ਲੋਕ ਆ, ਆਪਾਂ ਪਿੰਡਾਂ 'ਚ ਜਾਂਦੇ ਆ, ਡਾਕਟਰ ਦੇ ਜਾਂਦੇ ਆ, ਆਪਣੀ ਬੋਡੀ ਆ ਨਹੀਂ ਕੰਮ ਕਰਦੀ, ਆਪਾਂ ਟੀਕੇ ਲਵਾਉਂਦੇ ਨਹੀਂ, ਤਾਕਤ ਦੇ ਪਾਵਰ ਦੇ ਲਵਾਉਂਦੇ ਆ।
ਜੀ। ਹਾਂਜੀ। ਜੀ। ਜੀ ਬਿਲਕੁਲ।
ਆਪਣੇ ਵੀ ਹੱਡ ਗੋਡੇ ਦੁਖਦੇ ਆ, ਟੀਕੇ ਦਰਦ ਦੇ ਲਾਉਂਦੇ ਆ।
ਜੀ। ਜੀ।
ਸੇਮ ਉਹੀ ਬੰਦੇ ਵਾਲਾ ਟਰੀਟਮੈਂਟ ਜਾਨਵਰ ਦਾ ਆ।
ਮਤਲਬ ਕਹਿਣ ਦਾ ਭਾਵ ਹੈ ਕਿ ਜਿਹੜਾ ਤੁਸੀਂ ਟ੍ਰੀਟਮੈਂਟ ਕਰਾਉਂਦੇ ਹੋ, ਪ੍ਰੋਪਰ ਇੱਕ ਡਾਕਟਰ ਕੋਲੋਂ ਹੀ ਉਹ ਟ੍ਰੀਟਮੈਂਟ ਕਰਵਾਇਆ ਜਾਂਦਾ, ਇਹ ਨਹੀਂ ਹੈ ਕਿ ਆਪਣੇ ਹੀ ਫਾਰਮੂਲੇ ਜਿਹੜੇ ਕਿ ਲਗਾ ਦਿੱਤੇ ਜਾਂਦੇ।
ਬਿਲਕੁਲ ਜੀ। ਨੋ ਜੀ, ਆਪਣੇ ਫਾਰਮੂਲੇ ਕੋਈ ਨਹੀਂ ਯੂਜ਼ ਹੁੰਦੇ। ਡਾਕਟਰ ਸ਼ਰਮਾ ਜੀ ਆ ਆਪਣੇ, ਬਹੁਤ ਸੀਨੀਅਰ ਡਾਕਟਰ ਨੇ।
ਜੀ।
ਉਹ ਜਦੋਂ ਵੀ ਬਲਦ ਉਹਨਾਂ ਦੇ ਕੋਲ ਜਾਂਦਾ, ਉੱਥੇ ਪ੍ਰੋਪਰ ਉਹਦਾ ਬਲੱਡ ਟੈਸਟ ਹੁੰਦਾ, ਪ੍ਰੋਪਰ ਉਹਦੀ ਮੈਡੀਸਨ ਦਿੰਦੇ ਆ।
ਜੀ। ਜੀ। ਜੀ।
ਉਹ ਕੋਈ ਸੌਖਾ ਕੰਮ ਨਹੀਂ, 200-400 ਵਾਲਾ ਨਹੀਂਗਾ।
ਜੀ ਜੀ।
ਤੁਸੀਂ ਉਹ ਸ਼ਰਮਾ ਸਾਹਿਬ ਨੂੰ ਮਿਲਣਾ, ਡਾਕਟਰ ਉਹਨਾਂ ਕੋਲ ਜਾ ਕੇ ਬਲਦ ਨੂੰ ਲੈ ਕੇ ਆਉਣਾ, 5000 ਰੁਪਏ ਦਾ ਖਰਚਾ ਆ।
ਜੀ।
ਨਹੀਂ ਤਾਂ ਇੱਥੇ ਬੰਦਾ ਆਪ ਨਹੀਂ ਟੀਕਾ ਲਵਾਉਂਦਾ ਕਿ ਪੈਸੇ ਲੱਗ ਜਾਣੇ ਆ।
ਹੂੰ।
ਉਹਨਾਂ ਨੂੰ ਗੱਡੀ 'ਚ ਲੈ ਕੇ ਜਾਂਦੇ ਆ, 2 ਤੋਂ 3000 ਰੁਪਇਆ ਗੱਡੀ ਵਾਲਾ ਲੈ ਰਿਹਾ, 4 ਤੋਂ 5000 ਰੁਪਇਆ ਡਾਕਟਰ ਦੇ ਹਸਪੀਟਲ 'ਚ ਲੱਗ ਰਿਹਾ।
ਜੀ। ਜੀ। ਜੀ।
ਤੇ ਤੁਸੀਂ ਇਹ ਦੱਸੋ ਕਿ ਉਹ ਡਰੱਗ ਲਈ ਕਰ ਰਹੇ ਆ ਜਾਂ ਅਸੀਂ ਕੀ ਕਰ ਰਹੇ ਆ?
ਜੀ ਬਿਲਕੁਲ ਮਾਣਕ ਸਾਹਿਬ, ਤੁਹਾਡੇ ਸਵਾਲਾਂ ਦੇ ਜਵਾਬਾਂ ਨੂੰ ਸੁਣਨ ਤੋਂ ਬਾਅਦ ਵਾਕਈ ਇਹ ਲੱਗਦਾ ਕਿ ਇਸ ਚੀਜ਼ ਦੇ ਵਿੱਚ ਸੱਚਾਈ ਜਿਹੜੀ ਕਿ ਤੁਹਾਡੇ ਲਫ਼ਜ਼ਾਂ ਦੇ ਵਿੱਚ ਬਿਆਨ ਕੀਤੀ ਜਾ ਰਹੀ ਹੈ। ਉੱਥੇ ਹੀ ਜਦੋਂ ਵੀ ਕਿਤੇ ਇੰਡੀਆ ਫੇਰੀ ਪਾਉਂਦੇ ਹੋ ਤਾਂ ਵਾਕਈ ਕੁਲਵੀਰ ਮਾਣਕ ਨੂੰ ਜਿਹੜਾ ਕਿ ਦਰਸ਼ਕੋ ਪਹਿਚਾਣਿਆ ਜਾਂਦਾ, ਲੱਭਿਆ ਜਾਂਦਾ ਕਿ ਕਿੱਥੇ ਨੇ ਭਾਈ ਸਾਹਿਬ, ਕਿਉਂਕਿ ਪੁਰਾਣਾ ਕਿੰਨੇ ਕਿੰਨੇ ਟਾਈਮ ਤੋਂ ਜਿਹੜੀ ਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋਏ ਹੋ ਜੀ?
ਜੀ ਮੈਂ ਤਾਂ ਤੁਸੀਂ ਇਹ ਕਹਿ ਲਓ ਆਪਣੀ ਸੁਰਤ ਤੋਂ ਪਹਿਲਾਂ ਦਾ ਸਾਡੇ ਪਰਿਵਾਰ ਦੇ ਵਿੱਚ ਇਹ ਆ ਜੀ, ਸਾਡੇ ਬੋਰਨ ਤੋਂ ਪਹਿਲਾਂ ਦਾ ਕਹਿ ਲਓ ਤੁਸੀਂ।
ਜੀ। ਅੱਛਾ ਜੀ।
ਇਹ ਸਾਨੂੰ ਆਪਣੇ ਖਾਨਦਾਨੀ ਇਹ ਖੇਡ ਨੂੰ ਤੁਸੀਂ ਕਹਿ ਲਓ ਵੀ ਵਿਰਾਸਤ 'ਚ ਮਿਲੀ ਹੋਈ ਹੈ ਜੀ,
ਅੱਛਾ ਜੀ, ਉਸ ਵਿਰਾਸਤ ਨੂੰ ਤੁਸੀਂ ਅੱਗੇ ਤੋਂ ਅੱਗੇ ਜੀ।
ਅੱਗੇ ਤੋਂ ਅੱਗੇ ਚਲਾ ਰਹੇ ਆ। ਤੇ ਚਲੋ ਵਾਹਿਗੁਰੂ ਨੇ, ਮਾਲਕ ਨੇ ਮਿਹਰ ਕਰੀ, ਅੱਗੇ ਅਸੀਂ ਆਪਣੇ ਏਰੀਏ ਦੇ ਵਿੱਚ, ਅਸੀਂ ਦੁਆਬੇ ਤੋਂ ਬਿਲੋਂਗ ਕਰਦੇ ਹਾਂ, ਅਸੀਂ ਆਪਣੇ ਦੁਆਬੇ ਦੇ ਵਿੱਚ ਸੀਗੇ।
ਜੀ। ਜੀ।
ਚਲੋ ਬਾਹਰ ਨਿਕਲੇ, ਸੱਜਣ ਮਿੱਤਰ ਬਾਹਰ ਇੱਧਰ ਆ ਕੇ ਸਾਨੂੰ ਮਿਲੇ, ਉਹ ਇੱਕ ਸਾਡਾ ਦਾਇਰਾ ਬਹੁਤ ਵੱਡਾ ਹੋ ਗਿਆ।
ਜੀ। ਜੀ।
ਸਾਰਾ ਪੰਜਾਬ, ਮਾਲਵਾ, ਦੁਆਬਾ ਇੱਕ ਬਣ ਗਏ ਅਸੀਂ।
ਜੀ।
ਉਹਦੇ ਕਰਕੇ ਅਸੀਂ ਹੁਣ ਪੰਜਾਬ ਲੈਵਲ ਤੇ, ਪੂਰੇ ਪੰਜਾਬ ਲੈਵਲ ਤੇ ਕੰਮ ਕਰ ਰਹੇ ਹਾਂ, ਨਾ ਕਿ ਆਪਣੇ ਏਰੀਏ ਲਈ, ਨਾ ਕਿ ਮੈਂ ਆਪਣੇ ਪਿੰਡ ਲਈ, ਨਾ ਮੈਂ ਆਪਣੇ ਆਪ ਲਈ ਕੰਮ ਕਰ ਰਿਹਾ।
ਜੀ। ਜੀ।
ਉਹ ਜਿਹੜੀ ਆ ਇਹ ਬਲੱਡ ਦੇ ਵਿੱਚ ਆ, ਜਿੰਨਾ ਚਿਰ ਇਹ ਸਾਹਾਂ 'ਚ ਹੈਗੀ ਆ, ਮਾਲਕ ਨੇ ਬਖਸ਼ਿਆ ਕਰਾਂਗੇ।
ਜੀ। ਜੀ। ਤੇ ਉੱਥੇ ਥਰਡ ਜਨਰੇਸ਼ਨ ਦੀ ਗੱਲ ਕਰੀਏ, ਕੈਨੇਡਾ ਦੇ ਵਿੱਚ ਰਹਿੰਦੇ ਹੋ, ਇੱਥੇ ਦਾ ਜਿਹੜਾ ਕਿ ਲਾਈਫ ਸਟਾਈਲ ਆ ਬਹੁਤ ਹਾਰਡ ਲਾਈਫ ਸਟਾਈਲ ਹੈ।
ਜੀ
ਉੱਥੇ ਹੀ ਤੁਹਾਡੇ ਬੱਚਿਆਂ ਦੀ ਗੱਲ ਕਰੀਏ, ਗੁਰਤਾਜ ਮਾਣਕ ਦੀ ਜਾਂ ਬਲਰਾਜ ਮਾਣਕ ਦੀ ਗੱਲ ਕਰੀਏ, ਕੀ ਲੱਗਦਾ ਕਿ ਇਹ ਦੋਨੋਂ ਬੱਚੇ ਵੀ ਆਉਣ ਵਾਲੇ ਟਾਈਮ 'ਚ ਇਸ ਪੁਸ਼ਤੈਨੀ ਖੇਡ ਦੇ ਵਿੱਚ ਇੰਟਰਸਟ ਦਿਖਾਉਣਗੇ ਜਾਂ ਨਹੀਂ?
ਜੀ ਜੀ। ਟਰਾਈ ਸਾਡੀ ਇਹੀ ਆ ਕਿ ਕੁਛ ਨਾ ਕੁਛ ਨਾਲ ਜੁੜ ਕੇ ਰਹਿਣ।
ਜੀ। ਜੀ।
ਇੱਥੇ ਦੇ ਬੱਚਿਆਂ ਦਾ ਆਪਾਂ ਕੁਛ ਨਹੀਂ ਕਹਿ ਸਕਦੇ, ਇਹ ਨਹੀਂ ਆਪਣੇ ਜਦੋਂ ਔਨ ਡਿਸੀਜਨ ਕਰਨ ਲੱਗ ਗਏ ਨਹੀਂ ਕਿੱਧਰ ਨੂੰ ਜਾਣਾ।
ਜੀ। ਜੀ।
ਟਰਾਈ ਪਰ ਇਹੀ ਆ, ਦਿਨ ਰਾਤ ਰਹਿੰਦੇ ਆ, ਫੋਨਾਂ ਤੇ ਦਿਖਾ ਲਈ ਦੀਆਂ, ਫੋਟੋਆਂ ਦਿਖਾ ਲਈ ਦੀਆਂ, ਲੈ ਕੇ ਗਏ ਆ ਉੱਥੇ, ਦਿਖਾ ਲਿਆ ਕਿ ਆਹ ਆਪਣਾ ਜਿੱਥੇ ਅਸੀਂ ਜੰਮੇ ਆ, ਆਹ ਸਾਡਾ ਉਹ ਢਾਂਚਾ ਆ।
ਜੀ। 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 ਜੀ।
ਕੋਸ਼ਿਸ਼ ਆ ਕਿ ਜੁੜੇ ਰਹਿਣ, ਅੱਗੇ ਉਹ ਨੀਲੀ ਛੱਤ ਵਾਲੇ ਨੂੰ ਪਤਾ।
ਜੀ। ਜੀ। ਸੋ ਬਿਲਕੁਲ ਜੀ ਮਾਣਕ ਸਾਹਿਬ, ਗੱਲਾਂ ਹੋਰ ਵੀ ਕਾਫੀ ਕਰਨ ਨੂੰ ਹਜੇ ਸਾਡੇ ਕੋਲੇ ਪਈਆਂ ਨੇ, ਪਰ ਪ੍ਰੋਗਰਾਮ ਦੇ ਵਿੱਚ ਵੇਲਾ ਜਿਹੜਾ ਕਿ ਆਪਣੀ ਸਪੀਡ ਦੇ ਨਾਲ ਚੱਲੀ ਜਾਂਦਾ। ਸੋ ਮੈਂ ਚਾਹੁੰਦਾ ਕਿ ਆਪਣੇ ਇਸ ਪ੍ਰੋਗਰਾਮ ਦੇ ਜ਼ਰੀਏ ਤੁਸੀਂ NRIs ਜਿੰਨੇ ਵੀ ਨੇ, ਸੋ ਪੰਜਾਬ ਦੇ ਜਿੰਨੇ ਵੀ ਬੈਲ ਦੌੜਾਕ ਨੇ, ਚਾਹੇ ਉਹਨਾਂ ਦੇ ਵਿੱਚ ਗੜਵਾਨ ਨੇ, ਕੋਈ ਵੀ ਨੇ, ਜਿੰਨੇ ਵੀ ਦਰਸ਼ਕ ਨੇ, ਉਹਨਾਂ ਵਾਸਤੇ ਤੁਸੀਂ ਕੀ ਮੈਸੇਜ ਸੁਨੇਹਾ ਲਾਣਾ ਚਾਹੁੰਦੇ ਹੋ ਵੀ ਉਹ ਆਉਣ ਵਾਲੇ ਟਾਈਮ 'ਚ ਇਸ ਖੇਡ ਨੂੰ ਕਿਵੇਂ ਪ੍ਰਮੋਟ ਕਰ ਸਕਦੇ ਨੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਸਾਰਿਆਂ ਨੂੰ, ਹੱਥ ਬੰਨ੍ਹ ਕੇ ਇਕੱਠੇ ਹੋ ਕੇ ਕੰਮ ਕਰੋ, ਇਹ ਖੇਡ ਨੂੰ ਆਪਾਂ ਬਚਾ ਲਈਏ, ਨਹੀਂ ਤਾਂ ਕੁਛ ਮਾੜੇ ਬੰਦੇ, ਝੋਲੀ ਚੱਕ ਬੰਦੇ, ਜਿਨ੍ਹਾਂ ਦਾ ਇਹ 'ਚੋਂ ਫਾਇਦਾ ਆ, ਉਹ ਆਪਾਂ ਨੂੰ ਬਦਨਾਮ ਕਰਕੇ ਆਪਣੀ ਖੇਡ ਨੂੰ ਬੰਦ ਕਰਨ ਨੂੰ ਫਿਰਦੇ ਆ। ਮੇਰਾ ਇਹਦੇ ਵਿੱਚ ਇਕੱਲੇ ਦਾ ਕੋਈ ਫਾਇਦਾ ਨਹੀਂ ਹੈਗਾ। ਸਾਰੇ NRI ਅਸੀਂ ਸਪੋਰਟ ਕਰਨ ਨੂੰ ਤਿਆਰ ਆ। ਹਰ ਇੱਕ ਚੀਜ਼ ਸਾਨੂੰ ਸਾਥ ਚਾਹੀਦਾ ਕਿ ਆਪਾਂ ਸੁਧਾਰ ਕਰਕੇ ਉਹ ਗੰਦੇ ਲੋਕਾਂ ਨੂੰ ਬਾਹਰ ਕੱਢ ਕੇ ਇਹ ਖੇਡ ਨੂੰ ਅੱਜ ਤੋਂ ਜਿਹੜੀ 20 ਸਾਲ ਪਹਿਲਾਂ ਭੱਜਦੀ ਸੀ ਉਹਦੇ ਵਾਂਗੂ ਕਰਨਾ, ਪੱਧਰ ਐਨ ਪਿੰਡਾਂ ਦੇ ਵਿੱਚ ਦੁਬਾਰਾ ਇਹਨੂੰ ਸਰਜੀਤ ਕਰਨਾ ਚਾਹੁੰਦੇ ਆ।
ਜੀ ਜੀ ਜੀ। ਸੋ ਮਾਣਕ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਵੇਲਾ ਦਿੱਤਾ ਜੀ। ਬੜਾ ਕੀਮਤੀ ਟਾਈਮ ਹੈ, ਕਿਉਂਕਿ ਕੈਨੇਡਾ ਦੇ ਵਿੱਚ ਟਾਈਮ ਦੀ ਇੱਕ ਇੰਪੋਰਟੈਂਸ ਬਹੁਤ ਵੱਡੀ ਰੱਖੀ ਜਾਂਦੀ ਹੈ, ਪਰ ਤੁਹਾਡੀ ਬੈਲ ਗੱਡੀਆਂ ਵਾਲਿਆਂ ਨੂੰ ਲੈ ਕੇ ਜਿਹੜਾ ਤੁਹਾਡਾ ਪਿਆਰ ਹੈ ਉਸ ਨੂੰ ਦੇਖਦੇ ਹੋਏ ਤੁਸੀਂ ਸਾਨੂੰ ਇੰਨਾ ਕੀਮਤੀ ਵਕਤ ਆਪਣਾ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਦਰਸ਼ਕੋ, ਇੱਕ ਨਵੇਂ ਪ੍ਰੋਗਰਾਮ ਦੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ, ਇੱਕ ਨਵੀਂ ਸਟੋਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ, ਇੱਕ ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜੇਕਰ ਤੁਸੀਂ ਵੀ ਕੋਈ ਬਲੌਗ ਦੇ ਵਿੱਚ ਆਪਣਾ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ। ਸੋ ਮਾਣਕ ਸਾਹਿਬ, ਹੁਣ ਇਜਾਜ਼ਤ ਲਈਏ ਜੀ ਸਾਰੇ ਦਰਸ਼ਕਾਂ ਤੋਂ ਜੀ।
ਜ਼ਰੂਰ ਜੀ, ਧੰਨਵਾਦ ਤੁਹਾਡਾ ਪਰਮ ਜੀ, ਤੁਸੀਂ ਆਏ ਆ ਸਮਾਂ ਕੱਢ ਕੇ। ਇੱਦਾਂ ਹੀ ਸਾਨੂੰ ਪ੍ਰਮੋਟ ਕਰਦੇ ਰਹੋ, ਸਾਨੂੰ ਬਹੁਤ ਲੋੜ ਆ ਤੁਹਾਡੀ ਮੀਡੀਆ ਦੀ।
ਜੀ ਜੀ ਜੀ
ਤੁਹਾਡੇ ਨਾਲ ਹੀ ਸਾਡਾ ਸਾਰਾ ਕੁਝ ਚੱਲਦਾ, ਸਾਹ ਚੱਲਦੇ ਆ ਜੀ।
ਜੀ ਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।